Sky News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅੱਜ ਪੰਜਾਬ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਿਹਾ ਹੈ। ਦੱਸ ਦਈਏ ਕਿ ਅੱਜ ਸੂਬੇ ਦੇ ਵਿੱਚ ਪੈਟਰੋਲ ਡੀਜ਼ਲ ਦੀ ਕਿੱਲਤ ਆਈ ਹੋਈ ਹੈ ਤੇ ਸਵੇਰ ਤੋਂ ਹੀ ਪੈਟਰੋਲ ਪੰਪ ਤੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੋਕ ਜਿਹੜੇ ਨੇ ਆਪਣੇ ਵਾਹਨਾਂ ਦੇ ਵਿੱਚ ਤੇਲ ਪਵਾਉਣ ਦੇ ਲਈ ਪਹੁੰਚ ਰਹੇ ਨੇ, ਉੱਥੇ ਹੀ ਵੱਡੇ ਵੱਡੇ ਡਰਮ, ਬੋਤਲਾਂ ਅਤੇ ਪੀਪੀਆਂ ਉਹਨਾਂ ਨੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੀ ਗੱਲ ਕਰਦੇ ਹਾਂ। ਦੱਸ ਦਈਏ ਕਿ ਇੱਥੇ ਸਾਡੇ ਪੱਤਰਕਾਰ ਰਜਿੰਦਰ ਕੁਮਾਰ ਜਿਹੜੇ ਨੇ ਇੱਕ ਪੈਟਰੋਲ ਪੰਪ ਤੇ ਪਹੁੰਚੇ ਨੇ, ਉਹਨਾਂ ਨੇ ਮੌਕੇ ਦੇ ਹਾਲਾਤ ਦਿਖਾਏ ਨੇ।
ਹਿੱਟ ਐਂਡ ਰਨ ਨੂੰ ਲੈ ਕੇ ਜਿਹੜਾ ਸੈਂਟਰ ਸਰਕਾਰ ਨੇ ਕਾਨੂੰਨ ਪਾਸ ਕੀਤਾ ਆ, ਉਹਦੇ ਕਰਕੇ ਜਿਹੜੇ ਟਰੱਕ ਡਰਾਈਵਰ ਹੜਤਾਲਾਂ ਤੇ ਬੈਠੇ ਹੋਏ ਨੇ। ਮੈਂ ਆਪਣੇ ਕੈਮਰਾਮੈਨ ਸਾਥੀ ਨੂੰ ਕਹੂੰਗਾ, ਉਹਨਾਂ ਟਰੱਕ ਡਰਾਈਵਰਾਂ ਦੀ ਹੜਤਾਲ ਕਰਕੇ ਪੈਟਰੋਲ ਪੰਪਾਂ ਦੇ ਉੱਤੇ ਕਿੰਨੀਆਂ ਕਿੰਨੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਗੱਡੀਆਂ ਲੱਗੀਆਂ ਹੋਈਆਂ ਨੇ, ਦਿਖਾਉਣ ਦੀ ਕੋਸ਼ਿਸ਼ ਕਰਨਗੇ। ਇਹ ਆ ਉੜਮੁੜ ਟਾਂਡਾ, ਹੁਸ਼ਿਆਰਪੁਰ ਦਾ ਉੜਮੁੜ ਟਾਂਡੇ ਦਾ ਪ- ਪਲਟਾ ਪੈਟਰੋਲ ਪੰਪ, ਜਿੱਥੇ ਕਿ ਪੂਰਾ ਸ਼ਹਿਰ ਜਿਹੜਾ ਆ ਆਪਣਾ ਵਾਹਨ ਲੈ ਕੇ ਉੱਥੇ ਪੈਟਰੋਲ ਪਾਉਣ, ਡੀਜ਼ਲ ਪਾਉਣ ਆ ਰਹੇ ਨੇ। ਪਰ ਪਰ ਕਿਤੇ ਨਾ ਕਿਤੇ ਜਿਹੜੇ ਕਈ ਪੰਪ ਜਿਹੜੇ ਆ ਡਰਾਈ ਹੋ ਚੁੱਕੇ ਨੇ ਤੇ ਜਿਨ੍ਹਾਂ ਪੰਪਾਂ ਦੇ ਉੱਤੇ ਅਜੇ ਤੱਕ ਡੀਜ਼ਲ ਪੈਟਰੋਲ ਆ, ਉੱਥੇ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਜਿਹੜੀ ਟਰੱਕ ਡਰਾਈਵਰਾਂ ਦੀ ਹੜਤਾਲ ਹੋਈ ਆ, ਉਹਦੇ ਨਾਲ ਕਿਤੇ ਨਾ ਕਿਤੇ ਰਸੋਈ ਦੇ ਵਿੱਚ ਵੀ, ਆਪਣੇ ਤੇ ਸਵਾਦ ਦੇ ਵਿੱਚ ਵੀ ਫਰਕ ਪਵੇਗਾ। ਕਿਤੇ ਨਾ ਕਿਤੇ ਆਲੂ, ਪਿਆਜ਼, ਟਮਾਟਰ ਵਗੈਰਾ ਵੀ ਮਹਿੰਗੇ ਹੋ ਸਕਦੇ ਨੇ। ਹੁਸ਼ਿਆਰਪੁਰ ਤੋਂ ਰਜਿੰਦਰ ਸਿੰਘ, Sky News Punjab.
ਤੇ ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਮੌਕੇ ਤੇ ਖੜੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
ਹਿੱਟ ਐਂਡ ਰਨ ਨੂੰ ਲੈ ਕੇ ਜਿਹੜਾ ਕਾਨੂੰਨ ਪਾਸ ਹੋਇਆ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੈਟਰੋਲ ਪੰਪਾਂ ਦੇ ਉੱਤੇ ਲਾਈਨਾਂ ਲੱਗੀਆਂ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ, ਕਿਉਂਕਿ ਜਿਹੜੇ ਟਰੱਕ ਡਰਾਈਵਰਾਂ ਦੀ ਹੜਤਾਲ ਕਰਕੇ ਜਿਹੜਾ ਆ ਅਸਰ ਕਿਤੇ ਨਾ ਕਿਤੇ ਪੈਟਰੋਲ ਪੰਪਾਂ ਦੇ ਪਿਆ।
ਸਰ, ਬਹੁਤ ਜ਼ਿਆਦਾ ਹੀ ਇਹਦੇ ਨਾਲ ਅਸਰ ਪਿਆ ਸਾਡੇ 'ਤੇ। ਤਕਰੀਬਨ ਹਰ ਡਰਾਈਵਰ ਦਾ ਜੋ ਵੀ ਕਿੱਤਾ ਸੀ, ਤਕਰੀਬਨ ਇਹਨਾਂ ਨੇ ਠੱਪ ਕਰਤਾ। ਸਵੇਰ ਦੇ ਅੱਠ ਵਜੇ ਦੇ ਅਸੀਂ ਆਏ ਹਾਂ, ਅੱਠ ਵਜੇ ਤੋਂ ਲੈ ਕੇ ਤਾਂ ਵੇਖ ਲਓ ਵੀ ਹੁਣ ਗਿਆਰਾਂ ਵੱਜ ਗਏ ਆ। ਬੱਸਾਂ ਦੀਆਂ ਲਾਈਨਾਂ ਲੱਗੀਆਂ, ਹਰ ਆਦਮੀ ਨੂੰ, ਆਉਣ ਜਾਣ ਵਾਲੇ ਨੂੰ ਬਹੁਤ ਤੰਗੀ ਹੁੰਦੀ ਹੈ। ਇਸ ਕਰਕੇ ਸਰਕਾਰ ਨੂੰ ਜੋ ਵੀ ਆਪਣਾ ਪੇਪਰ ਇਹਨਾਂ ਨੇ ਕੱਢੇ, ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਆ। ਹਰ ਇੱਕ ਬੰਦੇ ਦੇ ਨਾਲ ਬਣਾ ਕੇ ਰੱਖਣ। ਇਸ ਵਾਸਤੇ ਮਤਲਬ ਕਿ ਵੇਖੋ ਦੁਨੀਆ ਦਾ ਕੀ ਹਾਲ, ਕਿੱਦਾਂ ਸਕੂਟਰ, ਮੋਟਰਸਾਈਕਲ, ਸਕੂਟੀਆਂ, ਕਿਸੇ ਨੇ ਇਹੋ ਜਿਹੇ ਐਮਰਜੈਂਸੀ ਕੰਮ 'ਤੇ ਜਾਣਾ ਜਿਹੜਾ ਹੁਣ ਤੇਲ ਦੇ ਸਾਡੇ ਚਾਰ ਪੰਪ ਆ, ਚੌਂ ਪੰਪਾਂ 'ਤੇ ਤੇਲ ਹੀ ਨਹੀਂ। ਇੰਨੀ ਤੰਗੀ ਆ ਗਈ, ਇਹਦਾ ਕਰਕੇ ਹੁਣ ਅਸੀਂ ਸਵੇਰ ਦੇ ਤਿੰਨ ਘੰਟੇ ਹੋ ਗਏ ਇੱਥੇ ਆ ਕੇ ਬੈਠਿਆਂ ਨੂੰ। ਤੇ
ਜਿਹੜਾ ਮਹਿੰਗਾਈ ਦੀ ਮਾਰ ਵੀ ਪੈ ਸਕਦੀ, ਜਿਹੜੀ ਟਰੱਕ ਡਰਾਈਵਰਾਂ ਦੀ ਹੜਤਾਲ ਹੈ ਉਹਦੇ ਕਰਕੇ ਜਿਹੜੀ
ਬਹੁਤ ਜ਼ਿਆਦਾ ਪੈ ਸਕਦੀ ਸਰ।
ਰਸੋਈ ਦੇ ਉੱਤੇ ਕਿੰਨਾ ਕੁ ਅਸਰ ਪਏਗਾ?
ਬਹੁਤ ਜ਼ਿਆਦਾ ਅਸਰ ਪਏਗਾ ਸਰ, ਆਪ ਤਾਂ ਤੁਹਾਨੂੰ ਪਤਾ ਹੀ ਆ, ਘੱਟੋ ਘੱਟ ਵੀ ਰਸੋਈ ਦੇ ਉੱਤੇ ਵੀ ਬਹੁਤ ਜ਼ਿਆਦਾ ਅਸਰ ਪੈਣ ਵਾਲਾ ਇਹਦੇ ਨਾਲ।
ਹਿੱਟ ਐਂਡ ਰਨ ਨੂੰ ਲੈ ਕੇ ਜਿਹੜਾ ਕਾਨੂੰਨ ਪਾਸ ਹੋਇਆ ਸੈਂਟਰ ਸਰਕਾਰ ਨੇ ਕੀਤਾ, ਜਿਹਦੇ ਕਰਕੇ ਜਿਹੜੇ ਕਿਸਾਨ ਡਰਾਈਵਰ ਆ ਹੜਤਾਲਾਂ ਤੇ ਟਰੱਕ ਡਰਾਈਵਰ ਬੈਠੇ ਹੋਏ ਨੇ, ਇਸ ਵੇਲੇ ਪੰਪ ਦੇ ਉੱਤੇ ਲਾਈਨਾਂ ਲੱਗੀਆਂ ਹੋਈਆਂ ਡੀਜ਼ਲ ਪੰਪ ਤੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਸਾਰਾ ਕਾਨੂੰਨ ਜਿਹੜਾ ਬਹੁਤ ਗਲਤ ਹੈ, ਡਰਾਈਵਰਾਂ ਦੇ ਹੱਕ ਵਿੱਚ ਨਹੀਂ ਹੈ, ਠੀਕ ਹੈ ਨਾ? ਜਿਹੜਾ ਬੰਦਾ ਡਰਾਈਵਰ ਅੱਠ ਹਜ਼ਾਰ ਤਨਖਾਹ ਲੈਂਦਾ, ਉਹ ਸੱਤ ਲੱਖ ਕਿੱਥੋਂ ਭਰ ਦੂਗਾ? ਠੀਕ ਹੈ ਕਿ ਨਹੀਂ? ਇਹ ਸਾਰਾ ਕਾਨੂੰਨ ਗਲਤ ਹੈ, ਇਹਨੂੰ ਵਾਪਸ ਹੋਣਾ ਚਾਹੀਦਾ।
ਜਿਹੜੀ ਰਸੋਈ ਦੇ ਉੱਤੇ ਕੀ ਅਸਰ ਪੈ ਰਿਹਾ ਜਿਹੜੇ ਮਹਿੰਗਾਈ ਦੀ ਮਾਰ?
ਬਹੁਤ ਜ਼ਿਆਦਾ ਮਹਿੰਗਾਈ 'ਤੇ ਅਸਰ ਪੈਣਾ ਹੈ। ਗੱਡੀਆਂ ਬੰਦ ਹੋ ਜਾਣੀਆਂ ਸਾਰੀਆਂ, ਹਰੇਕ ਚੀਜ਼ ਸਪਲਾਈ ਬੰਦ ਹੋ ਜਾਣੀ ਆ, ਆਲੂ ਪਿਆਜ਼ ਬੰਦ ਹੋ ਜਾਣਾ, ਸਬਜ਼ੀ ਆਉਣੀ ਬੰਦ ਹੋ ਜਾਣੀ ਆ, ਹਰੇਕ ਚੀਜ਼ 'ਤੇ ਅਸਰ ਪੈਣਾ ਜੀ।
ਕੀ ਕਹਿਣਾ ਚਾਹੁੰਦੇ ਹੋ ਸੈਂਟਰ ਸਰਕਾਰ ਨੂੰ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਜਿਹੜਾ ਕਾਨੂੰਨ ਆ ਗਲਤ ਹੈ, ਵਾਪਸ ਕੀਤਾ ਜਾਵੇ।
ਤੇ ਉਧਰ ਜੇਕਰ ਗੱਲ ਲੁਧਿਆਣਾ ਦੀ ਕੀਤੀ ਜਾਵੇ ਤਾਂ ਲੁਧਿਆਣਾ ਦੇ ਵਿੱਚ ਵੀ ਅਜਿਹੇ ਹੀ ਹਾਲਾਤ ਬਣੇ ਹੋਏ ਨੇ, ਲੋਕ ਕਾਫੀ ਪਰੇਸ਼ਾਨ ਨੇ। ਕੜਾਕੇ ਦੀ ਠੰਡ ਦੇ ਵਿੱਚ ਲੋਕ ਜਿਹੜੇ ਨੇ ਪੈਟਰੋਲ ਪੰਪ ਤੇ ਤੇਲ ਪਵਾਉਣ ਦੇ ਲਈ ਪਹੁੰਚੇ ਨੇ।
ਹੁਣ ਇਹ ਤੇ ਗਵਰਨਮੈਂਟ ਨੇ ਵਿਵਸਥਾ ਕਰਨੀ ਹੈਗੀ, ਕੀ ਹੈਗੀ ਵਿਵਸਥਾ, ਆਮ ਪਬਲਿਕ ਕੀ ਕਰ ਸਕਦੀ? ਆਮ ਤੇ ਪਬਲਿਕ ਨੇ ਪਰੇਸ਼ਾਨ ਹੀ ਹੋਣਾ।
ਟਰਾਂਸਪੋਰਟਰ ਕਹਿ ਰਹੇ ਸਾਡੇ ਤੇ ਬੇਫਜ਼ੂਲ ਰੂਲ ਅਪਣਾਏ ਜਾ ਰਹੇ ਆ ਕਿ ਜਿਹੜੇ ਐਕਸੀਡੈਂਟ ਹੋ ਜਾਂਦਾ ਟਰੱਕ ਤੋਂ ਤੇ ਦਸ ਸਾਲ ਜ਼ਮਾਨਤ ਨਹੀਂ ਮਿਲੂਗੀ ਡਰਾਈਵਰ ਨੂੰ।
ਨਹੀਂ ਨਹੀਂ, ਇੱਦਾਂ ਦਾ ਨਿਯਮ ਨਹੀਂ ਬਣਾਇਆ ਗਵਰਨਮੈਂਟ ਨੇ। ਗਵਰਨਮੈਂਟ ਨੇ ਕੁਝ ਫਾਇਦੇ ਵੀ ਹੈ ਪਬਲਿਕ ਦੇ ਉਹਦੇ 'ਚ।
ਕਹਿੰਦੇ ਪੰਜਾਹ ਲੱਖ ਦਾ ਜੁਰਮਾਨਾ ਵੀ ਰੱਖਿਆ ਡਰਾਈਵਰ ਵਾਸਤੇ।
ਨਹੀਂ ਨਹੀਂ, ਇਹ ਪਬਲਿਕ, ਆਮ ਪਬਲਿਕ ਸਮਝਦੀ ਨਹੀਂ ਪਈ।
ਤੇ
ਇਹ ਟਰੱਕ ਡਰਾਈਵਰ ਜਾਣ ਕੇ ਵੀ ਹੜਤਾਲ ਕਰਦੇ ਪਏ, ਉਹਨੂੰ ਸਮਝਣਾ ਵੀ ਚਾਹੀਦਾ ਪਬਲਿਕ ਨੂੰ। ਮੋਦੀ ਨੇ ਜਿਹੜੇ ਕਾਨੂੰਨ ਬਣਾਏ, ਕੁਝ ਫਾਇਦੇ ਵਾਲੇ ਵੀ ਹੈਗੇ ਉਹਦੇ 'ਚ, ਕੁਝ ਗਲਤ ਹੈਗੇ, ਕੁਝ ਫਾਇਦੇ ਵਾਲੇ ਵੀ ਹੈਗੇ।
ਹੁਣ ਕਿਵੇਂ ਚੱਲੂਗਾ ਪੰਜ ਦਿਨ ਦਾ? ਕਹਿੰਦੇ ਜਦ ਤੱਕ ਹੜਤਾਲ ਚੱਲਣੀ ਹੈ।
ਹਾਂਜੀ, ਪੰਜ ਦਿਨ ਦਾ ਨਹੀਂ ਹੈਗਾ ਜੀ, ਤਿੰਨ ਤਿੰਨ ਦਿਨ ਦਾ ਹੈਗਾ।
ਕਹਿੰਦੇ ਵਧਾ ਵੀ ਸਕਦੇ ਟਰਾਂਸਪੋਰਟਰ।
ਨਹੀਂ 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 ਵਧਾਉਣਗੇ, ਗਵਰਨਮੈਂਟ ਵਿਵਸਥਾ ਕਰੇਗੀ, ਇਹ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰੇਗੀ।
ਬਹੁਤ ਦਿੱਕਤ ਹੈ ਭਾਈ, ਪੈਟਰੋਲ ਨਹੀਂ ਮਿਲੇਗਾ, ਕੰਮ ਕਾਰ ਵਾਲੇ ਬੰਦੇ ਕਿੱਦਾਂ ਕਰਨਗੇ ਕੰਮ? ਪੈਟਰੋਲ ਵਗੈਰਾ ਬਿਨਾਂ ਬਿਨਾਂ ਪੈਟਰੋਲ ਤੋਂ, ਜਿਵੇਂ ਹੁਣ ਸਾਡੇ ਰੈਪੀਡੋ ਵਗੈਰਾ ਚਲਾ ਰਹੇ, ਕੰਮ ਹੀ ਨਹੀਂ ਕਰ ਸਕਦੇ ਅਸੀਂ ਤੇ।
ਤੁਸੀਂ ਰੈਪਿਡੋ ਚਲਾਉਂਦੇ ਹੋ, ਪੈਟਰੋਲ ਤੋਂ ਬਿਨਾਂ ਤੁਹਾਡਾ ਕੰਮ ਨਹੀਂ ਹੈਗਾ।
ਅੱਜ ਬੰਦ ਕਰਨਾ ਪਏਗਾ, ਕੀ ਕਰ ਸਕਦੇ ਆ? ਤਿੰਨ ਦਿਨ ਲਈ ਬੰਦ।
ਕੰਪਨੀ ਨੂੰ ਇਹ ਨਹੀਂ ਹੋਊਗਾ ਕਿ ਬਲੈਕ ਲਿਸਟ ਵੀ ਕਰ ਦਿੰਦੀ ਕਈ ਵਾਰ ਕਿ ਆਈਡੀਆ ਔਨ ਲੋਗ ਨਹੀਂ ਲੋਗਇਨ ਨਹੀਂ ਹੋਊਗੀ ਤਾਂ?
ਕੁਛ ਵੀ ਨਹੀਂ ਕਰਨਗੇ, ਉਹਨਾਂ ਨੂੰ ਬੰਦ ਹੀ ਕਰ ਦੇਣੀ, ਆਈਡੀਆ ਬੰਦ ਕਰ ਦੇਣੀ ਹੈ ਤਿੰਨ ਦਿਨ ਲਈ।
ਹੁਣ ਤਿੰਨ ਦਿਨ ਕੰਮ ਬੰਦ ਰਹੂਗਾ, ਤੁਸੀਂ ਡੇਲੀ ਕਮਾਉਣਾ ਕਿੱਥੋਂ ਖਾਣਾ?
ਆਪਾਂ ਕਿੱਦਾਂ ਕੰਮ ਕਰਾਂਗੇ? ਡੇਲੀ ਕਮਾਉਣ ਵਾਲੇ ਆ, ਜੇ ਨਹੀਂ ਪੈਸੇ ਕਮਾਵਾਂਗੇ ਤੇ ਕਿੱਥੋਂ ਪੈਸੇ ਰੋਟੀ ਰੋਟੀ ਖਾਵਾਂਗੇ ਹੁਣ ਸ਼ਾਮ ਨੂੰ?
ਟਰਾਂਸਪੋਰਟਰਾਂ ਨੂੰ ਕੀ ਕਹਿਣਾ ਚਾਹੋਗੇ?
ਟਰਾਂਸਪੋਰਟਾਂ ਨੂੰ ਕਿਆ ਕਹੀਏ ਹੁਣ, ਸਮਝ ਨਹੀਂ ਆ ਰਿਹਾ ਸਾਨੂੰ ਤਾਂ ਆਪ।
ਉਹ ਕਹਿੰਦੇ ਕਿ ਪੈਟਰੋਲ ਪੰਪ ਤੇ ਥੋੜਾ ਜਿਹਾ ਪੈਟਰੋਲ ਰਹਿ ਗਿਆ ਕੁਝ ਮਿੰਟਾਂ ਦਾ। ਕਿੰਨਾ ਕੁ ਪੈਟਰੋਲ ਮਿਲਿਆ ਤੁਹਾਨੂੰ?
ਕੁਛ ਵੀ ਨਹੀਂ ਮਿਲਿਆ, ਤੇਲ ਕਹਿੰਦੇ ਹੈ ਨਹੀਂ ਗਾ, ਖਤਮ ਹੋ ਗਿਆ ਹੋਇਆ ਵਾ।
ਹੁਣ ਮਤਲਬ ਅੱਜ ਛੁੱਟੀ ਹੋ ਗਈ ਕੰਮ ਤੋਂ?
ਅੱਜ ਅੱਜ ਕੀ ਤਿੰਨ ਦਿਨ ਲਈ ਕਹਿੰਦੇ ਬੰਦ, ਤਿੰਨ ਦਿਨ ਬੰਦ ਬੰਦ ਕਰ ਰੱਖਣਾ ਪੈਣਾ, ਕੀ ਕਰ ਸਕਦੇ ਹੁਣ।
ਅਸੀਂ ਮਾਛੀਵਾੜਾ ਤੋਂ ਆ ਰਹੇ ਹਾਂ ਜੀ, ਕੰਮ ਜਾਣਾ ਸੀਗਾ ਅੱਗੇ, ਅਮਰੇਲਾ ਮਸ਼ੀਨਾਂ ਦਾ ਕੰਮ ਕਰਦੇ ਹਾਂ ਜੀ।
ਹੁਣ ਪੈਟਰੋਲ ਮਿਲਿਆ ਨਹੀਂ?
ਬਾਈਕ ਖੜੀ ਹੋਈ ਆ ਸਾਡੀ, ਕਹਿੰਦੇ ਤੇਲ ਪਾਣਾ ਨਹੀਂ, ਖਤਮ ਹੋ ਗਿਆ ਇੱਥੇ ਵੀ। ਹੁਣ ਦੇਖੋ ਕਿਆ ਕਰਦੇ ਆ, ਦੇਖਦੇ ਆ। ਮਿਲ ਰਿਹਾ ਨਹੀਂ ਤੇਲ ਕਿਤੋਂ।
ਚੱਲੂਗਾ ਕੰਮ ਤੁਹਾਡਾ?
ਕੰਮ ਹੁਣ ਪੰਜ ਦਿਨ ਲਈ ਕਹਿੰਦੇ ਆ ਬੰਦ ਆ ਤੇਲ, ਹੁਣ ਦੇਖਦੇ ਆ ਜੀ, ਪੰਜ ਦਿਨ ਲਈ ਔਖਾ ਹੋ ਜਾਣਾ ਸਾਡਾ। ਜਿਹੜੇ ਰੋਜ਼ ਕਰਾ ਰੋਜ਼ ਕਮਾ ਕੇ ਖਾਂਦੇ ਉਹਨਾਂ ਲਈ ਤਾਂ ਔਖਾ ਹੋ ਜਾਣਾ ਫਿਰ ਬਹੁਤ ਜ਼ਿਆਦਾ।
ਤੇ ਹੁਣ ਗੱਲ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿੱਥੇ ਸਾਡੇ ਪੱਤਰਕਾਰ ਤਰਸੇਮ ਢੁੱਡੀ ਪਹੁੰਚਦੇ ਨੇ, ਉਹਨਾਂ ਨੇ ਮੌਕੇ ਦੇ ਹਾਲਾਤ ਦਿਖਾਏ ਨੇ। ਇਸ ਪੈਟਰੋਲ ਪੰਪ ਤੇ ਤੇਲ ਜਿਹੜਾ ਹੈ ਖਤਮ ਹੋ ਚੁੱਕਾ ਹੈ, ਭਾਵੇਂ ਉਹ ਡੀਜ਼ਲ ਹੈ ਭਾਵੇਂ ਉਹ ਪੈਟਰੋਲ ਹੈ, ਤੇ ਲੋਕ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ।
ਕੇਂਦਰ ਸਰਕਾਰ ਦੇ ਵੱਲੋਂ ਬੇਸ਼ੱਕ ਜਿਹੜੇ ਟਰੱਕ ਆਪਰੇਟਰ ਨੇ ਉਹਨਾਂ ਦੇ ਖਿਲਾਫ ਇੱਕ ਬਿੱਲ ਲੈ ਕੇ ਆ ਰਹੀ ਆ, ਜਿਸ ਨੂੰ ਲੈ ਕੇ ਟਰੱਕ ਆਪਰੇਟਰਾਂ ਦੇ ਵਿੱਚ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਕਿ ਹਿੱਟ ਐਂਡ ਰਨ ਦਾ ਕਾਨੂੰਨ ਜੋ ਕੇਂਦਰ ਸਰਕਾਰ ਟਰੱਕ ਆਪਰੇਟਰਾਂ ਦੇ ਲਈ ਲੈ ਕੇ ਆ ਰਹੀ ਆ, ਜਿਸ ਨੂੰ ਲੈ ਕੇ ਆਮ ਪਬਲਿਕ ਨੂੰ ਜੋ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਜੋ ਪੈਟਰੋਲ ਪੰਪਸ ਨੇ ਉਹਨਾਂ ਨੂੰ ਵੀ ਵੱਡਾ ਇਸ ਹੜਤਾਲ ਦਾ ਖਮਿਆਜਾ ਭੁਗਤਣਾ ਪੈ ਰਿਹਾ। ਕਿ ਮੇਰੇ ਪਿੱਛੇ ਤਸਵੀਰਾਂ 'ਚ ਬਾਖੂਬੀ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਦੇ ਉੱਪਰ ਜੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀਆਂ ਲਾਈਨਾਂ ਇੱਥੇ ਲੱਗਣ ਨੂੰ ਤਿਆਰ ਹੋ ਚੁੱਕੀਆਂ ਨੇ, ਤੇ ਜੋ ਸਾਹਮਣੇ ਤੁਸੀਂ ਤਸਵੀਰਾਂ 'ਚ ਬਾਖੂਬੀ ਦੇਖ ਸਕਦੇ ਹੋ ਕਿ ਲੋਕ ਇੱਕਾ ਦੁੱਕਾ ਜੋ ਆਪਣੇ ਵਾਹਨ ਹੈ ਉਹਨਾਂ ਨੂੰ ਲੈ ਕੇ ਆ ਰਹੇ ਨੇ, ਪੈਟਰੋਲ ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਡੀਜ਼ਲ ਹੈ ਤਾਂ ਬਿਲਕੁਲ ਡੀਜ਼ਲ ਪਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਦੂਜੇ ਪਾਸੇ ਜੇ ਤਸਵੀਰਾਂ ਵੇਖੀਏ, ਡੀਜ਼ਲ ਦੀਆਂ ਮਸ਼ੀਨਾਂ, ਉਹ ਸਾਹਮਣੇ ਤੁਸੀਂ ਮਸ਼ੀਨ ਦੇਖ ਸਕਦੇ ਹੋ, ਡੀਜ਼ਲ ਦੀ ਮਸ਼ੀਨ ਆ ਉਹ ਖਾਲੀ ਹੋ ਚੁੱਕੀ ਆ। ਤੇ ਨਾਲ ਹੀ ਨਾਲ ਜੇ ਗੱਲ ਕਰਾਂ ਤਾਂ ਪੈਟਰੋਲ ਨੂੰ ਵੀ ਇੱਥੇ ਡਰਾਈ ਦੱਸਿਆ ਜਾ ਰਿਹਾ, ਕੋਸ਼ਿਸ਼ ਕੀਤਾ ਜਾ ਰਿਹਾ ਕਿ ਇਸ ਪੰਪ ਦੇ ਉੱਪਰ ਪੈਟਰੋਲ ਬਿਲਕੁਲ ਖਤਮ ਹੋ ਚੁੱਕਿਆ। ਹੁਣ ਟਰੱਕ ਆਪਰੇਟਰਾਂ ਦੀ ਹੜਤਾਲ ਹੈ ਉਹ ਕਿੰਨਾ ਚਿਰ ਚੱਲਦੀ ਹੈ ਤੇ ਕਿੰਨਾ ਚਿਰ ਆਮ ਪਬਲਿਕ ਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ। ਸ਼੍ਰੀ ਮੁਕਤਸਰ ਸਾਹਿਬ ਤੋਂ ਸਕਾਈ ਨਿਊਜ਼ ਦੇ ਲਈ ਅਸ਼ਫਾਕ ਟੁੱਡੀ।
ਹੁਣ ਤੁਹਾਡਾ ਕੀ ਵਿਚਾਰ ਵੀ ਇਹ ਹੁਣ ਜਿਹੜਾ ਪੰਪ ਜਿਹੜਾ ਤੇਲ ਹੈ ਜੱਗਾ ਜੀ?
ਨਰੇਸ਼ ਜੀ, ਅੱਜ ਅ, ਪੰਪਾਂ ਦੇ ਤੇਲ ਦੀ ਕਿੱਲਤ ਹੋ ਰਹੀ ਹੈ, ਕੀ ਪਰੇਸ਼ਾਨੀ ਆ ਰਹੀ ਹੈ?
ਇਹ ਕੋਈ ਟਰੱਕਾਂ ਵਾਲਿਆਂ ਦਾ ਰੌਲਾ ਜੀ, ਕੋਈ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਹੈ, ਕਿਉਂਕਿ ਉਹ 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 ਜਿਹੜੇ ਹੈ ਟਰੱਕਾਂ ਵਾਲੇ ਹੜਤਾਲ ਤੇ ਹਨ, ਇਸ ਕਰਕੇ ਜਿਹੜਾ ਤੇਲ ਹੈ ਉਹ ਪੰਪ ਤੇ ਨਹੀਂ ਪਹੁੰਚ ਰਿਹਾ।
ਕੀ ਪਰੇਸ਼ਾਨੀ ਆ ਰਹੀ ਹੈ? ਤੇਲ ਪਾਉਣ ਆਏ ਹੋ ਤੁਸੀਂ?
ਪਰੇਸ਼ਾਨੀ ਇਹ ਆ ਰਹੀ ਵੀ ਹੁਣ ਜੇ ਅਸੀਂ ਰੋਜ਼ ਡਿਊਟੀ ਜਾਂਦੇ ਹਾਂ, ਮਲੋਟ ਦੀ ਡਿਊਟੀ ਜਾਣਾ ਹੁੰਦਾ ਜੀ, ਆਪਣੇ ਵਹੀਕਲ ਬਗੈਰ ਸਰਦਾ ਨਹੀਂਗਾ, ਕਿਉਂਕਿ ਹੁਣ ਇਕੱਠਾ ਤੇਲ ਪਾਉਣਾ ਪੈਣਾ ਤਾਂ ਕਿ ਅਸੀਂ ਡੇਲੀ ਡਿਊਟੀ ਜਾ ਸਕੀਏ, ਟਾਈਮ ਸਿਰ ਪਹੁੰਚ ਸਕੀਏ। ਹੁਣ ਵੀ ਅੱਜ ਵੀ ਸੁਬਾਹ ਦਾ ਕਾਫੀ ਟਾਈਮ ਤੇ ਖੜਾ, ਹਜੇ ਤੱਕ ਵਾਰੀ ਨਹੀਂ ਆਈ ਮੇਰੀ, ਇੰਨਾ ਰਸ਼ ਹੋ ਚੁੱਕਿਆ ਪੰਪਾਂ ਤੇ।
ਸੋ ਦੱਸ ਦਈਏ ਕਿ ਟਰੱਕ ਚਾਲਕਾਂ ਦੇ ਵੱਲੋਂ ਜੋ ਕੇਂਦਰ ਸਰਕਾਰ ਦੇ ਵੱਲੋਂ ਨਵਾਂ ਕਾਨੂੰਨ ਬਣਾਇਆ ਗਿਆ, ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦੇਸ਼ ਭਰ ਦੇ ਵਿੱਚ ਅੱਜ ਧਰਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ ਨੇ ਤੇ ਪੰਜਾਬ ਦੇ ਵਿੱਚ ਜੋ ਹਾਲਾਤ ਇਸ ਵੇਲੇ ਬਣੇ ਹੋਏ ਨੇ ਉਹ ਕਾਫੀ ਗੰਭੀਰ ਦਿਖਾਈ ਦੇ ਰਹੇ ਨੇ। ਲੋਕ ਜਿਹੜੇ ਨੇ ਸੜਕਾਂ ਤੇ ਆ ਚੁੱਕੇ ਨੇ। ਜਿਹੜੇ ਟਰੱਕ ਚਾਲਕ ਨੇ ਉਹਨਾਂ ਦੇ ਵੱਲੋਂ ਇੱਕ ਪਾਸੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਤੜਕੇ ਤੜਕੇ ਪੈਟਰੋਲ ਪੰਪ ਦੇ ਹਾਲਾਤ ਬਦਲ ਚੁੱਕੇ ਨੇ। ਲੋਕ ਵੱਡੀ ਗਿਣਤੀ ਦੇ ਵਿੱਚ ਤੇਲ ਪਵਾਉਣ ਦੇ ਲਈ ਪਹੁੰਚ ਰਹੇ ਨੇ। ਹਰ ਇੱਕ ਨੂੰ ਡਰ ਹੈ ਕਿ ਕਿਤੇ ਤੇਲ ਖਤਮ ਨਾ ਹੋ ਜਾਵੇ। ਸਰਮੇ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ।